ਤਿਲਕ ਜੰਝੂ ਕੇ ਰਾਖੇ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਵੱਡੇ ਪ੍ਰੋਗਰਾਮ ਉਲੀਕੇ ਗਏ ਨੇ, ਜਿਸ ਦੇ ਚਲਦਿਆਂ ਜਿੱਥੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਉੱਥੇ ਹੀ ਸੰਪੂਰਨ ਪ੍ਰਬੰਧ ਕੀਤੇ ਜਾ ਰਹੇ ਨੇ। ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਵੱਲੋਂ ਅੱਜ ਸ਼੍ਰੀ ਅਨੰਦਪੁਰ ਸਾਹਿਬ ਨੂੰ ਪੂਰਨ ਰੂਪ ਵਿੱਚ ਚਿੱਟੇ ਰੰਗ ਦੇ ਵਿੱਚ ਦਿੱਖ ਦੇਣ ਦੇ ਲਈ ਸੇਵਾ ਆਰੰਭ ਵੀ ਗਈ। ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਅਤੇ ਪ੍ਰਸ਼ਾਸਨ ਵੱਲੋਂ ਸ੍ਰੀ ਅਨੰਦਪੁਰ ਸਾਹਿਬ ਬੱਸ ਸਟੈਂਡ ਤੋਂ ਅੱਜ ਸ਼੍ਰੀ ਅਨੰਦਪੁਰ ਸਾਹਿਬ ਨੂੰ ਵਾਈਟ ਸਿਟੀ ਬਣਾਉਣ ਦੇ ਲਈ ਚਿੱਟੇ ਰੰਗ ਦੀ ਸੇਵਾ ਸ਼ੁਰੂ ਕੀਤੀ ਗਈ। ਇਸ ਮੌਕੇ ਉਹਨਾਂ ਨੇ ਕਿਹਾ ਕਿ ਸ਼੍ਰੀ ਅਨੰਦਪੁਰ ਸਾਹਿਬ ਨੂੰ ਪੂਰੇ ਚਿੱਟੇ ਰੰਗ ਵਿੱਚ ਰੰਗਿਆ ਜਾਵੇਗਾ, ਸੇਵਾਦਾਰ ਬਣ ਕੇ ਸ਼੍ਰੀ ਅਨੰਦਪੁਰ ਸਾਹਿਬ ਦੀ ਸੇਵਾ ਕੀਤੀ ਜਾਵੇਗੀ। ਤੁਸੀਂ ਸੁਣੋ ਇਸ ਮੌਕੇ ਉਹਨਾਂ ਨੇ ਕੀ ਕਿਹਾ। PB prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਜੀ, ਅ, ਪਿਛਲੇ ਕਈ ਮਹੀਨਿਆਂ ਤੋਂ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਅ, ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅ, ਸ਼ਹੀਦੀ ਪੁਰਬ ਨੂੰ ਮਨਾਉਣ ਨੂੰ ਲੈ ਕੇ ਅਸੀਂ ਦਿਲੋਂ ਬਹੁਤ ਤਿਆਰੀਆਂ ਕਰ ਰਹੇ ਹਾਂ। ਬਹੁਤ ਸਾਰਾ ਤੁਸੀਂ ਅਨੰਦਪੁਰ ਸਾਹਿਬ ਦੀ ਸਾਰੀ ਸੜਕਾਂ ਦੇਖ ਸਕਦੇ ਹੋ, ਸਾਰੀ ਸੜਕਾਂ ਨਵੀਆਂ ਬਣ ਰਹੀਆਂ। ਅਨੰਦਪੁਰ ਸਾਹਿਬ ਦੇ ਜਿੰਨੇ ਪੋਲਸ ਹੈ, ਅ, ਉਹਨਾਂ ਨੂੰ ਵਾਈਟ ਪੇਂਟ ਕੀਤਾ ਗਿਆ, ਸਾਰੀਆਂ ਲਾਈਟਾਂ ਬਦਲੀਆਂ ਗਈਆਂ। ਅਨੰਦਪੁਰ ਸਾਹਿਬ ਨੂੰ ਟੋਟਲੀ ਪਹਿਲਾ ਸ਼ਹਿਰ ਹੋਊਗਾ ਪੰਜਾਬ ਦਾ ਜਿਹਦੇ ਹਰ ਕੋਨੇ 'ਚ ਸੀਸੀਟੀਵੀ ਕੈਮਰਾ ਹੋਊਗਾ। ਉੱਥੇ ਹੀ ਕਿਉਂਕਿ ਅਨੰਦਪੁਰ ਸਾਹਿਬ ਨੂੰ ਵਾਈਟ ਸਿਟੀ ਆਖਿਆ ਜਾਂਦਾ ਹੈ, ਪਰ ਹਕੀਕਤ ਤੋਂ ਅ, ਕੋਸਾਂ ਦੂਰ ਸੀ। ਉਸ ਨੂੰ ਲੈਂਦੇ ਹੋਏ, ਅ, ਉਸ ਨੂੰ ਦੇਖਦੇ ਹੋਏ ਅਸੀਂ ਅ, ਵੀਹ ਹਜ਼ਾਰ ਲੀਟਰ ਜਿਹੜਾ ਪੇਂਟ ਹੈ ਉਸ ਦਾ ਬੰਦੋਬਸਤ ਕੀਤਾ ਹੈ ਤੇ ਪੂਰੇ ਸ਼ਹਿਰ ਨੂੰ ਜਿਹੜਾ ਹੈ ਅਸੀਂ ਵਾਈਟ ਪੇਂਟ ਕਰਾਂਗੇ। ਇਹਦੇ ਵਿੱਚ ਸੌ ਲੇਬਰ ਰੋਜ਼ਾਨਾ ਲੱਗੂਗੀ, ਪਲੱਸ ਸਾਡੇ ਸਾਰੇ ਐਮਸੀ ਸਾਹਿਬਾਨ ਉਹ ਵੀ ਘਰ ਘਰ ਜਾ ਕੇ ਪੇਂਟ ਵੰਡਣਗੇ, ਅ, ਸਾਡੇ ਅ, ਆਪਣੀ ਟੀਮਾਂ ਵੀ ਲੱਗਣਗੀਆਂ। ਅਗਲੇ ਪੰਜ ਸੱਤ ਦਿਨ 'ਚ ਤੁਹਾਨੂੰ ਕਾਫੀ ਅਸਰ ਮਿਲੇਗਾ। ਬਹੁਤ ਸਾਰੇ ਪ੍ਰੋਗਰਾਮ ਹੈ ਜਿਨ੍ਹਾਂ ਵਿੱਚ ਸਭ ਤੋਂ ਪਹਿਲਾਂ ਵੀਹ ਤਰੀਕ ਨੂੰ ਚਰਨ ਗੰਗਾ ਸਟੇਡੀਅਮ 'ਚ ਪੰਜਾਬ ਦਾ ਸਭ ਤੋਂ ਵੱਡਾ ਲਾਈਟ ਐਂਡ ਸਾਊਂਡ ਸ਼ੋਅ ਹੋਣ ਜਾ ਰਿਹਾ। ਅਮ, ਅ, ਤੁਸੀਂ ਯਕੀਨ ਮੰਨਿਓ ਕਿ ਗੁਰੂ ਸਾਹਿਬ ਦੀ ਉਸ ਧਰਤੀ ਦੇ ਉੱਤੇ ਅ, ਤੁਸੀਂ ਆਪਣੇ ਬੱਚਿਆਂ ਤੇ ਆਪਣੇ ਪਰਿਵਾਰ ਸਮੇਤ, ਆਪਣੇ ਬਜ਼ੁਰਗਾਂ ਸਮੇਤ ਇਹ ਲਾਈਟ ਐਂਡ ਸਾਊਂਡ ਸ਼ੋਅ ਦੇਖਣ ਜ਼ਰੂਰ ਆਓ, ਕਿ ਇੰਨੀ ਸ਼ਾਨਦਾਰ ਉਹਦੀ ਸਕ੍ਰਿਪਟ ਹੈ ਅ, ਕਿ ਤੁਸੀਂ ਤੁਹਾਡਾ ਆਪਣੇ ਆਪ ਤੁਹਾਡੀ ਰੂਹ ਨੂੰ ਸ- ਅ, ਅ, ਖੁਸ਼ ਹੋ ਜਾਓਗੇ ਤੁਸੀਂ ਕਿ ਅ, ਉਹ ਉਹ ਦੇਖ ਕੇ ਅਸੀਂ ਬਹੁਤ ਪਿਆਰ ਨਾਲ ਤੇ ਬਹੁਤ ਇਤਿਹਾਸ ਦਾ ਵਿੱਚ ਕਈ ਪਹਿਲੂ ਬਹੁਤ ਚੰਗੇ ਚੰਗੇ ਬੰਦਿਆਂ ਨੂੰ ਨਹੀਂ ਪਤਾ ਹੁੰਦੇ, ਉਹ ਸਾਰਾ ਇਤਿਹਾਸ ਅ, ਬਹੁਤ ਅ, ਹੈ ਤੇ ਸਾਰਾ ਰਿਲੀਜੀਅਸ ਪੈਨਲ ਤੋਂ ਵੈਟ ਕਰਾ ਕੇ ਉਹ ਲਾਈਟ ਐਂਡ ਸਾਊਂਡ ਸ਼ੋਅ ਕਰਾਇਆ ਗਿਆ ਹੈ। ਫਿਰ ਤੇਈ ਤਰੀਕ ਨੂੰ ਸਰਵ ਧਰਮ ਸੰਮੇਲਨ ਹੈ, ਸਾਰੇ ਧ- ਅ, ਧਰਮਾਂ ਦੇ ਜਿਹੜੇ ਸੰਤ ਮਹਾਂਪੁਰਖ ਉਹ ਪਹੁੰਚ ਰਹੇ ਨੇ। ਤੇਈ ਤਰੀਕ ਨੂੰ ਫਿਰ ਸ਼ਾਮੀ ਕੀਰਤਨ ਦਰਬਾਰ ਹੈ, ਚੌਵੀ ਨੂੰ ਵਿਧਾਨ ਸਭਾ ਹੈ, ਅ, ਸੀਸ ਭੇਟ ਨਗਰ ਕੀਰਤਨ ਹੈ, ਅ, ਅ, ਢਾਡੀ ਵਾਰਾਂ ਹੋਣਗੀਆਂ, ਚਰਨ ਗੰਗਾ ਸਟੇਡੀਅਮ 'ਚ ਗੱਤਕਾ ਦਾ ਪ੍ਰਦਰਸ਼ਨ ਹੋਊਗਾ। ਸ਼ਾਮੀ ਜਿਹੜਾ ਹੈ ਫਿਰ ਕੀਰਤਨ ਦਰਬਾਰ ਹੈ। ਪੱਚੀ ਤਰੀਕ ਨੂੰ ਸਰਬੱਤ ਦਾ ਭਲਾ ਪ੍ਰੋਗਰਾਮ ਨਾਲ ਸਮਾਪਤੀ ਹੈ। ਤੇਈ ਤੋਂ ਲੈ ਕੇ ਉਨੱਤੀ ਨਵੰਬਰ ਤੱਕ ਅਨੰਦਪੁਰ ਸਾਹਿਬ 'ਚ ਅਲੌਕਿਕ ਡਰੋਨ ਸ਼ੋਅ ਰੋਜ਼ਾਨਾ ਸ਼ਾਮੀ ਪੰਜ ਵਜੇ ਵਿਰਾਸਤ ਖਾਲਸਾ ਕੀਤੀ ਜਾ ਰਹੀਆਂ, ਟਰਾਲੀ ਟਰੈਕਟਰ ਟਰਾਲੀ ਸਿਟੀਜ਼ ਬਣਾਈ ਜਾ ਰਹੀਆਂ, ਪਾਰਕਿੰਗਾਂ ਸੌ ਕਿੱਲੇ ਤੋਂ ਵੱਧ ਪਾਰਕਿੰਗ ਤਿਆਰ ਕੀਤੀ ਜਾ ਰਹੀ ਹੈ, ਹੁਣ ਤੱਕ ਦੀ ਸਭ ਤੋਂ ਵੱਡੀ ਪਾਰਕਿੰਗ। ਅ, ਹਰ ਘੰਟੇ ਵੀਹ ਹਜ਼ਾਰ ਤੋਂ ਵੱਧ ਗੱਡੀਆਂ ਖੜ੍ਹਨ ਦੀ ਸਮਰੱਥਾ ਹੋਊਗੀ।